ਵੋਟ ਸ਼ੈਰੀ ਨੂੰ ਪਾਈ ਓਏ, ਮੁੰਡਾ ਬੀਬਾ ਲੱਗਦਾ। ਵੋਟ ਸ਼ੈਰੀ ਨੂੰ ਪਾਈ ਓਏ, ਮੁੰਡਾ ਬੀਬਾ ਲੱਗਦਾ। ਉਹ ਵੋਟ ਸ਼ੈਰੀ ਨੂੰ ਪਾਈ ਓਏ, ਮੁੰਡਾ ਬੀਬਾ ਲੱਗਦਾ। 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 ਉਹ ਵੋਟ ਸ਼ੈਰੀ ਨੂੰ ਪਾਈ ਓਏ, ਮੁੰਡਾ ਬੀਬਾ ਲੱਗਦਾ। ਵੋਟ ਸ਼ੈਰੀ ਨੂੰ ਪਾਈ ਓਏ, ਮੁੰਡਾ ਬੀਬਾ ਲੱਗਦਾ।
ਜਦੋਂ ਕਾਵਾਂ ਰੌਲੀ ਸ਼ੁਰੂ ਹੋ ਜਾਵੇ ਤਾਂ ਸਮਝੋ ਬਾਜ ਨੇ ਉਡਾਰੀ ਭਰ ਲਈ ਹੈ। ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਬਾਜ ਵਰਗੀ ਉਡਾਰੀ ਹੀ ਭਰ ਰਿਹਾ ਹੈ aamaadmiparty ਤੋਂ ਹਲਕਾ ਗੁਰਦਾਸਪੁਰ ਦਾ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਤੇ ਉਧਰ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਕਾਕ ਸਿਆਸਤਦਾਨਾਂ ਦੇ ਵਾਂਗ ਸਿਆਸੀ ਸਤਰੰਜ ਦੇ ਐਸੇ ਮੋਹਰੇ ਫਿੱਟ ਕੀਤੇ ਨੇ ਕਿ ਉਹਨਾਂ ਦੀ ਮਰਜ਼ੀ ਤੋਂ ਬਗੈਰ ਘੁੱਗੀ ਕੂੰ ਨਹੀਂ ਕਰ ਸਕਦੀ ਤੇ ਚਿੜੀ ਚੂੰ ਨਹੀਂ ਕਰ ਸਕਦੀ। ਹਲਕਾ ਹੈ ਫਤਿਹਗੜ੍ਹ ਚੂੜੀਆਂ ਤੇ ਇਲਾਕਾ ਹੈ ਅਲੀਵਾਲ, ਜਿੱਥੇ ਮੇਲੇ ਵਰਗਾ ਭਾਰੀ ਇਕੱਠ ਵੇਖ ਕੇ ਹਰ ਕੋਈ ਹੈਰਾਨ ਸੀ। ਸ਼ੈਰੀ ਕਲਸੀ ਦੇ ਆਉਂਦੇ ਹੀ ਐਸੀ ਖਿੱਚ ਵੇਖਣ ਨੂੰ ਮਿਲੀ ਕਿ ਸਵਾਗਤ ਦੇ ਲਈ ਲੋਕ ਆਪ ਮੁਹਾਰੇ ਘਰਾਂ ਚੋਂ ਨਿਕਲੇ। ਚੇਅਰਮੈਨ ਪੰਨੂ ਤੇ ਸ਼ੈਰੀ ਕਲਸੀ ਇੱਕੋ ਗੱਡੀ 'ਚ ਸਵਾਰ ਹੋ ਕੇ ਹਲਕਾ ਵਾਸੀਆਂ ਦਾ ਪਿਆਰ ਲੈਂਦੇ ਨਜ਼ਰ ਆਏ। ਮੌਸਮ ਭਾਵੇਂ ਬਾਰਿਸ਼ ਦਾ ਸੀ, ਪਰ ਦੋਨਾਂ ਗੱਭਰੂਆਂ ਤੇ ਫੁੱਲਾਂ ਦੀ ਐਸੀ ਵਰਖਾ ਹੋਈ ਕਿ ਗੱਡੀ ਫੁੱਲਾਂ ਨਾਲ ਹੀ ਲੱਦੀ ਗਈ। ਸ਼ੈਰੀ ਕਲਸੀ ਹਲਕਾ ਵਾਸੀਆਂ ਦੇ ਪਿਆਰ ਸਤਿਕਾਰ ਨੂੰ ਵੇਖ ਕੇ ਕਹਿੰਦੇ ਨਜ਼ਰ ਆਏ ਕਿ ਬਾਕੀਆਂ ਨੇ ਤਾਂ ਝਾੜੂ ਫੇਰਨਾ ਏ, ਤੁਸੀਂ ਤਾਂ ਪੋਚਾ ਹੀ ਲਾਓਗੇ ਪੋਚਾ।
ਦੇਖੋ ਜੀ, ਵਾਢੀਆਂ ਦੇ ਦਿਨ ਨੇ ਤੇ ਪਿੰਡਾਂ ਦੇ ਲੋਕ ਸਾਰੇ ਕੰਮਾਂ ਕਾਰਾਂ ਤੇ ਲੱਗੇ ਹੋਏ ਸੀ ਤੇ ਮੈਨੂੰ ਇਹ ਸੀ ਵੀ ਮੈਂ ਆਪ ਹਰ ਪਿੰਡ ਦੇ ਵਿੱਚ ਜਾਵਾਂ, ਇਹਨਾਂ ਨੂੰ ਮਿਲ ਕੇ ਆਵਾਂ। ਪਰ ਜੋ ਅੱਜ ਮੈਨੂੰ ਮਾਣ ਸਤਿਕਾਰ ਪਿਆਰ ਇਹਨਾਂ ਦੀਆਂ ਨਜ਼ਰਾਂ 'ਚੋਂ ਵੇਖਿਆ ਔਰ ਬਲਬੀਰ ਪੰਨੂ ਦੀ ਵੀ ਮਿਹਨਤ ਹੈ ਜਿਹੜੀ ਇਹਨਾਂ ਦੀ ਸਾਰੀ ਟੀਮ ਦੀ, ਜਿਹੜੇ ਇੱਥੋਂ ਦੇ ਸਾਡੇ ਫਤਿਹਗੜ੍ਹ ਚੂੜੀਆਂ ਤੋਂ ਜਿਹੜੇ ਵੀ ਸਾਡੇ aamaadmiparty ਦੇ ਵਰਕਰ ਸਾਹਿਬਾਨ ਰਾਤ ਦਿਨ ਮਿਹਨਤ ਕਰ ਰਹੇ ਨੇ, ਮੈਨੂੰ ਖੁਸ਼ੀ ਹੈ। ਔਰ ਉਹਦਾ ਨਤੀਜਾ ਜਿਹੜਾ ਅੱਜ ਤੁਹਾਡੇ ਸਾਹਮਣੇ ਜੋ ਲੋਕਾਂ ਦਾ ਇੰਨਾ ਭਰਵਾਂ ਹੁੰਗਾਰਾ, ਮੈਂ ਸਦਾ ਰਿਣੀ ਹੈ ਇਹਨਾਂ ਦਾ। ਔਰ ਇਹਨਾਂ ਦੀਆਂ ਅੱਖਾਂ 'ਚ ਇੱਕ ਆਸ ਆ, ਕਿਉਂਕਿ ਸੰਨੀ ਦਿਓਲ ਨੂੰ ਵੋਟਾਂ ਪਾ ਲਈਆਂ, ਕਾਂਗਰਸ ਨੂੰ ਵੋਟਾਂ ਪਾ ਲਈਆਂ, ਅਕਾਲੀਆਂ ਨੂੰ ਵੋਟਾਂ ਪਾ ਲਈਆਂ, ਇਹ ਚਾਹੁੰਦੇ ਨੇ ਹੁਣ ਆਪਣੇ ਘਰ ਦਾ ਧੀ ਪੁੱਤ ਨੂੰ ਜਿਹੜਾ ਆਪਣੇ ਪੁੱਤ ਨੂੰ ਮੌਕਾ ਦਈਏ ਤਾਂ ਜੋ ਕਿ ਸਾਡੀਆਂ ਆਵਾਜ਼ ਜਿਹੜੀ ਆ ਉੱਥੇ ਦਿੱਲੀ ਦੇ ਵਿੱਚ ਰੱਖ ਸਕੇ। ਪੰਜਾਹ ਪਿੰਡਾਂ ਦਾ ਪ੍ਰੋਗਰਾਮ ਸੀ ਜੀ, ਹਰ ਪਿੰਡ ਦੇ ਵਿੱਚੋਂ ਜੇ ਇੱਕ ਪਿੰਡ ਦੇ ਵਿੱਚੋਂ ਪੰਜਾਹ ਬੰਦੇ ਵੀ ਆ ਜਾਣ ਤਾਂ ਸਮਝ ਲਓ ਵੀ ਉੱਥੇ ਝਾੜੂ ਫਿਰ ਗਿਆ। ਪਰ ਉੱਥੇ ਤੇ ਤੁਹਾਡੇ ਸਾਹਮਣੇ ਤੁਸੀਂ ਸਵੇਰ ਤੋਂ ਨਾਲ ਹੋ, ਤੁਹਾਨੂੰ ਇੰਨਾ ਪਤਾ ਹੈ ਵੀ ਕਿੰਨਾ ਭਰਵਾਂ ਹੁੰਗਾਰਾ ਮਿਲਿਆ। ਮੈਂ ਸਦਾ ਰਿਣੀ ਹੈ, ਮੈਨੂੰ ਮਾਣ ਹੈ ਇਸ ਗੱਲ ਦਾ, ਕਿਉਂਕਿ ਉਹਨਾਂ ਦੀਆਂ ਅੱਖਾਂ 'ਚ ਇੱਕ ਆਸ ਹੈ ਵੀ ਯਾਰ ਇਹ ਮੁੰਡਾ ਕੁਛ ਕਰੂਗਾ।
ਪਿਛਲੇ ਦਿਨੀ ਚੇਅਰਮੈਨ ਬਲਬੀਰ ਸਿੰਘ ਪੰਨੂ ਵੱਲੋਂ ਕਰਵਾਈ ਤਾਕੜ ਰੈਲੀ ਦਾ ਕਈਆਂ ਨੂੰ ਚੜਿਆ ਬੁਖਾਰ ਅਜੇ ਉਤਰਿਆ ਵੀ ਨਹੀਂ ਸੀ ਕਿ ਰੋਡ ਸ਼ੋਅ ਦਾ ਇਕੱਠ ਵੇਖ ਕੇ ਲੱਗਦਾ ਹੈ ਕਿ ਉਹਨਾਂ ਦੇ ਸੈੱਲ ਘਟਣਗੇ ਜ਼ਰੂਰ। ਪੰਨੂ ਨੇ ਸ਼ੈਰੀ ਤੇ ਹਾਈ ਕਮਾਂਡ ਨੂੰ ਗਰੰਟੀ ਦਿੰਦੇ ਹੋਏ ਕਿਹਾ ਕਿ ਸਭ ਤੋਂ ਵੱਡੀ ਲੀਡ ਨਾਲ ਜਿੱਤੇਗਾ ਹਲਕਾ ਫਤਿਹਗੜ੍ਹ ਚੂੜੀਆਂ।
ਪਿੰਡਾਂ ਦੀ ਸਾਧ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਕਲਸੀ ਸਾਹਿਬ ਨਾਲ ਫੋਨ ਤੇ ਗੱਲ ਹੋਈ ਸੀ ਤੇ ਕਲਸੀ ਸਾਹਿਬ ਨੇ ਮੈਨੂੰ ਇੱਕ ਮੈਸੇਜ ਕੀਤਾ ਵੀ ਮੇਰੇ ਮਨ ਦੀ ਰੀਝ ਹੈ, ਮਨ ਦੀ ਤਮੰਨਾ ਹੈ ਵੀ ਮੈਂ ਪੂਰੀ ਲੋਕ ਸਭਾ ਦੇ ਹਰ ਇੱਕ ਪਿੰਡ ਦੇ ਵਿੱਚ ਜਾਣਾ ਹੈ। ਤੇ ਮੈਨੂੰ ਫੋਨ ਕੀਤਾ ਵੀ ਪੰਨੂ, ਤੂੰ ਭਰਾ ਹੈ ਮੇਰਾ ਵੱਡਾ, ਮੈਂ ਚਾਹੁੰਦਾ ਵੀ ਮੈਂ ਫਤਿਹਗੜ੍ਹ ਚੂੜੀਆਂ ਤੋਂ ਸ਼ੁਰੂਆਤ ਕਰਾਂ। ਤੇ ਮੈਂ ਪੰਜਾਹਾਂ ਪਿੰਡਾਂ ਦੇ ਵਿੱਚ ਮੈਸੇਜ ਲਾਇਆ ਵੀ ਤੁਹਾਡੇ ਪਿੰਡਾਂ ਦੇ ਵਿੱਚੋਂ ਦੀ ਲੰਘਣਾ ਹੈ, ਤੁਹਾਡੇ ਪਿੰਡਾਂ ਦੇ ਵਿੱਚੋਂ ਦੀ ਦੋ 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 ਮਿੰਟ ਵਾਸਤੇ ਲੰਘਣਾ ਹੈ, ਕਿਉਂਕਿ ਕੰਮ ਦੇ ਦਿਨ ਨੇ, ਅਸੀਂ ਵੀ ਕਿਸੇ ਨੂੰ, ਕਿਸਾਨ ਭਰਾ ਨੂੰ, ਮਜ਼ਦੂਰ ਭਰਾ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਥੋੜ੍ਹੇ ਦਿਨ ਪਹਿਲੋਂ ਬਹੁਤ ਵੱਡੀ ਸੰਗਤ ਨੇ ਰੈਲੀ ਕੀਤੀ ਆ, ਉਹ ਰੈਲੀ ਦਾ ਵੀ ਮੈਂ ਜੇ ਧੰਨਵਾਦ ਦਿਲੋਂ। ਪਿੰਡਾਂ ਦੇ ਵਿੱਚ ਹੱਦ ਤੋਂ ਜ਼ਿਆਦਾ ਪਿਆਰ ਮਿਲਿਆ, ਹੱਦ ਤੋਂ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ। ਸਾਰੀ ਮੇਰੀ ਟੀਮ ਨੇ ਕਲਸੀ ਸਾਹਿਬ ਨੂੰ ਵਧਾਈ ਦੇ ਦਿੱਤੀ ਆ ਵੀ ਅਸੀਂ ਤਕਰੀਬਨ ਤੀਹ ਤੋਂ ਪੈਂਤੀ ਹਜ਼ਾਰ ਦੀ ਲੀਡ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਜਿਤਾ ਕੇ ਦੇਵਾਂਗੇ। ਪਾਰਟੀ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਵੀ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਬਹੁਤ ਵੱਡੇ, ਬਹੁਤ ਵੱਡੇ, ਸੋਚੋਂ ਬਾਹਰ ਹੈ, ਮੇਰੀ ਵੀ ਸਮਝ ਤੋਂ ਬਾਹਰ ਹੈ, ਬਹੁਤ ਵੱਡੀ ਫਤਿਹਗੜ੍ਹ ਚੂੜੀਆਂ ਤੋਂ ਲੀਡ ਆਊਗੀ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਪ੍ਰਮਾਤਮਾ ਇੱਦਾਂ ਹੀ ਸਾਰੀ ਸੰਗਤ ਨੂੰ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੀ ਤੇ ਅਸੀਂ ਇਹਨਾਂ ਪਾਪੀਆਂ ਦਾ ਨਾਸ਼ ਕਰਦੇ ਰਹੀਏ ਤੇ ਇਹਨਾਂ ਪਾਪੀਆਂ ਦੇ ਵਿਰੁੱਧ ਜਿੰਨੇ ਵੀ ਸਾਡੇ ਕੋਲ ਹੋ ਸਕੇ ਆਪਣੀਆਂ ਟੀਮਾਂ ਛੋਟੇ ਛੋਟੇ ਘਰਾਂ 'ਚੋਂ, ਛੋਟੇ ਛੋਟੇ ਪਰਿਵਾਰ ਦੇ ਬੱਚਿਆਂ ਨੂੰ ਖੜ੍ਹੇ ਕਰੀਏ ਤਾਂ ਜੋ ਸੱਚਾਈ ਨੂੰ ਸਾਹਮਣੇ ਲਿਆ ਸਕਣ।
ਵੋਟ ਸ਼ੈਰੀ ਨੂੰ ਪਾਈ ਓਏ, ਮੁੰਡਾ ਬੀਬਾ ਲੱਗਦਾ। ਵੋਟ ਸ਼ੈਰੀ ਨੂੰ ਪਾਈ ਓਏ, ਮੁੰਡਾ ਬੀਬਾ ਲੱਗਦਾ। ਉਹ ਵੋਟ ਸ਼ੈਰੀ ਨੂੰ ਪਾਈ ਓਏ, ਮੁੰਡਾ ਬੀਬਾ ਲੱਗਦਾ। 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 ਉਹ ਵੋਟ ਸ਼ੈਰੀ ਨੂੰ ਪਾਈ ਓਏ, ਮੁੰਡਾ ਬੀਬਾ ਲੱਗਦਾ। ਵੋਟ ਸ਼ੈਰੀ ਨੂੰ ਪਾਈ ਓਏ, ਮੁੰਡਾ ਬੀਬਾ ਲੱਗਦਾ।